ਵਿਧਾਨ ਸਭਾ ਸ਼ੈਸ਼ਨ ਦੇ ਵਿੱਚ ਸੰਤ ਸੀਚੇਵਾਲ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਤੇ ਜਿਸ ਦੇ ਦੌਰਾਨ ਠੇਕੇਦਾਰ ਕਹਿ ਕੇ ਜਿਹੜਾ ਕਿ ਲਲਕਾਰਿਆ ਗਿਆ, ਤੇ ਹੁਣ ਇਹ ਮੁੱਦਾ ਜਿਹੜਾ ਕਿ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਦੂਜੇ ਪਾਸੇ ਹੁਣ ਕਾਂਗਰਸੀਆਂ ਨੂੰ ਵੀ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ, ਤੇ ਜਿਸ ਦੇ ਤਹਿਤ ਹੁਣ ਸੰਤ ਸੀਚੇਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸੀ ਪਹਿਲਾਂ ਆਪਣੇ ਵੱਲ ਦੇਖਣ, ਫਿਰ ਕਿਸੇ ਵੱਲ ਬੋਲਣ। ਤੇ ਜਿਸ ਦੇ ਦੌਰਾਨ ਹੁਣ ਇੱਕ ਵਾਰ ਫਿਰ ਤੋਂ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜਾ ਕਿ ਸੰਤ ਸੀਚੇਵਾਲ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ, ਤੇ ਉੱਥੇ ਹੀ ਲਗਾਤਾਰ ਆਮ ਆਦਮੀ ਪਾਰਟੀ ਦੀ ਤਾਰੀਫ ਕਰਕੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕੁਝ ਕਹਿਣਾ।
ਜਿੰਨਾ ਚਿਰ ਕਿਸੇ ਚੀਜ਼ ਦੀ ਸਮਝ ਨਾ ਹੋਵੇ, ਕਹਿੰਦੇ ਪਹਿਲਾਂ ਤੋਲੋ ਫਿਰ ਬੋਲੋ। ਉਹਨਾਂ ਨੂੰ ਜੇ ਕੋਈ ਸੀਚੇਵਾਲ ਮਾਡਲ ਤੇ ਇਤਰਾਜ਼ ਸੀਗਾ, ਉਹ ਸਾਨੂੰ ਮਿਲ ਲੈਂਦੇ, ਉਹਦੇ ਬਾਅਦ ਜਿਹੜੀਆਂ ਕਮੀਆਂ ਸੀਗੀਆਂ ਉਹ ਦੱਸ ਦਿੰਦੇ, ਬਾਬਾ ਜੀ ਆਹ ਸਾਡੇ ਪਿੰਡ ਦੇ ਵਿੱਚ ਸੀਵਰੇਜ ਤੁਸੀਂ ਪਾਇਆ ਜਾਂ ਟ੍ਰੀਟਮੈਂਟ ਪਲਾਂਟ ਲਾਇਆ, ਉਹਦੇ ਵਿੱਚ ਆ ਕਮੀਆਂ, ਅਸੀਂ ਵੀ ਦੇਖ ਲੈਂਦੇ। ਪਰ ਜਿਹੜਾ ਜਿਸ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬੋਲਿਆ, ਉਹ ਉਹਦਾ ਜਿਹੜਾ ਹੈਗਾ ਕਹਿੰਦੇ ਨਾ ਕਿ ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ, ਜਿਹੋ ਜੀ ਸਾਡੀ ਆਪਣੀ ਸੋਚ ਹੋਵੇ ਸਾਨੂੰ ਉਹੋ ਜਿਹੇ ਦੂਸਰੇ ਵੀ ਦਿਸਦੇ ਆ। ਤੇ ਜੈਸੀ ਨਜ਼ਰ ਤੈਸਾ ਨਜ਼ਾਰਾ, ਜਦੋਂ ਸਾਡੀ ਨਜ਼ਰ ਹੀ ਉਹੋ ਜਿਹੀ ਹੈ ਸਾਨੂੰ ਕੋਈ ਚੰਗਾ ਦਿਸਦਾ ਹੀ ਨਹੀਂ। ਤੇ ਉਹਦਾ ਜਿਹੜੇ ਹਾਲਾਤ ਉਹਨਾਂ ਨੇ ਆਪਣੇ ਦੱਸ ਦਿੱਤੇ। ਪਰ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਸੀਚੇਵਾਲ ਮਾਡਲ ਆ, ਉੱਨੀ ਸੌ ਨੜਿਨਵੇਂ ਦੇ ਵਿੱਚ ਅਸੀਂ ਆਪਣੇ ਪਿੰਡ ਦੇ ਵਿੱਚ ਉਸ ਵੇਲੇ ਰਸਤੇ ਬਣਾਉਂਦੇ ਸੀ ਅਸੀਂ, ਤੇ ਸਾਡੇ ਕੋਲ ਪਿੰਡ ਵਾਲੇ ਜਿਹੜੇ ਹੈਗੇ ਆ ਉਹ ਇਕੱਠੇ ਹੋਏ, ਕਹਿੰਦੇ ਬਾਬਾ ਜੀ ਤੁਸੀਂ ਇੰਨੇ ਰਸਤੇ ਬਣਾ ਦਿੱਤੇ ਆ, ਪਿੰਡ ਦੇ ਵਿੱਚ ਜਦੋਂ ਬਾਰਿਸ਼ ਆਉਂਦੀ ਹੈ ਪਾਣੀ ਗਲੀਆਂ 'ਚ ਖੜ ਜਾਂਦਾ, ਜਾਂ ਤਾਂ ਕੋਠਿਓਂ ਕੋਠੀ ਆਉਣਾ ਪੈਂਦਾ, ਗੰਦਾ ਪਾਣੀ ਸਾਡੇ ਘਰਾਂ 'ਚ ਆ ਜਾਂਦਾ। ਤੇ ਉਸ ਵੇਲੇ ਅਸੀਂ ਪਿੰਡ ਦੇ ਸੈਂਟਰ ਵਿੱਚ ਛੱਪੜ ਸੀਗਾ, ਜਿੱਥੇ ਹੁਣ ਪੰਚਾਇਤ ਘਰ ਬਣਿਆ, ਕਮਿਊਨਿਟੀ ਸੈਂਟਰ ਬਣਿਆ ਹੋਇਆ, ਕਿਚਨ ਬਣੀ ਹੋਈ, ਲਾਇਬ੍ਰੇਰੀ ਬਣੀ ਹੋਈ ਹੈ। ਤੇ ਇੱਥੋਂ ਪਾਣੀ ਅਸੀਂ ਲਿਜਾ ਕੇ ਪਿੰਡ ਦੇ ਚੜ੍ਹਦੇ ਪਾਸੇ ਜਿਹੜਾ ਸੀਗਾ ਪਿੰਡ ਦਾ ਛੱਪੜ ਸੀ, ਉੱਥੇ ਲੈ ਕੇ ਗਏ। ਉੱਥੇ ਜਿਹੜਾ ਸਿਸਟਮ ਉਹ ਬਣਾਇਆ, ਸੀਚੇਵਾਲ ਸਾਡੇ ਪਿੰਡ ਦਾ ਨਾਮ ਹੈ, ਇਸੇ ਕਰਕੇ ਉਹ ਸੀਚੇਵਾਲ ਦੇ ਵਿੱਚ ਜਿਹੜਾ ਮਾਡਲ ਸਥਾਪਿਤ ਆ ਉੱਨੀ ਸੌ ਨੜਿਨਵੇਂ ਚ, ਉਹਦਾ ਨਾਮ ਸੀਚੇਵਾਲ ਮਾਡਲ ਆ। ਤਿੰਨ ਖੂਹ ਬਣਾਏ ਗਏ, ਤਿੰਨਾਂ ਖੂਹਾਂ ਦੇ ਵਿੱਚ ਜਿਹੜੀ ਪਹਿਲੇ ਖੂਹ ਦੇ ਵਿੱਚ ਸੋਲਿਡ ਵੇਸਟ ਬੈਠ ਜਾਂਦੀ ਹੈ, ਦੂਸਰੇ ਦੇ ਵਿੱਚ ਤੈਰਨ ਵਾਲੀ ਚੀਜ਼ ਜਿਹਨੂੰ ਧਧਿਆਈ ਕਹਿ ਦਿੰਦੇ ਆ, ਜਾਂ ਜਿਹੜੀ ਹੈਗੀ ਆ ਕੋਈ ਵੀ ਵਿੱਚ ਕਾਗਜ਼ ਕੁਛ ਚੀਜ਼ ਆ ਜਾਂਦੀ ਹੈ ਤੇ ਗਰੀਸ ਆ ਜਾਂਦੀ ਹੈ, ਉਹ ਦੂਸਰੇ ਖੂਹ 'ਚ ਚਲ ਜਾਂਦੀ ਹੈ। ਤੀਸਰੇ ਦੇ ਵਿੱਚ ਹੋ ਕੇ ਪਾਣੀ ਜਿਹੜਾ ਹੈਗਾ ਉਹ ਜਿਹੜਾ ਅੱਗੇ ਜਾ ਕੇ ਉਹਦੇ ਵਿੱਚ ਜਿਹੜਾ ਪੌਣ 'ਚ ਚਲ ਜਾਂਦਾ। ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਉਹਨੂੰ ਔਰਬਿਕ ਕਿਰਿਆ ਕਹਿੰਦੇ। ਸੱਤਾਂ ਦਿਨਾਂ ਦੇ ਵਿੱਚ ਬੈਕਟੀਰੀਆ ਆਪਣੇ ਆਪ ਪੈਦਾ ਹੋ ਜਾਂਦਾ। ਜਿਹੜਾ ਬੈਕਟੀਰੀਆ ਵਾ ਉਹ ਗੰਦਗੀ ਨੂੰ ਖਾ ਲੈਂਦਾ, ਉਹਦੀ B O D, C O D, T D S ਉਹ ਪੈਰਾਮੀਟਰ ਜਿਹੜੇ ਹੈਗੇ ਆ ਉਹ ਖੇਤੀ ਦੇ ਲਾਉਣ ਯੋਗ ਹੋ ਜਾਂਦੇ ਆ, ਪਾਣੀ ਖੇਤੀ ਲਾਉਣ ਯੋਗ ਹੋ ਜਾਂਦਾ। ਉੱਨੀ ਸੌ ਨੜਿਨਵੇਂ ਚ ਸੀਚੇਵਾਲ ਦੇ ਵਿੱਚ ਜਿਹੜਾ ਹੈ ਪਹਿਲਾਂ ਅਸੀਂ ਇੰਜਣ ਦੇ ਨਾਲ ਪਾਣੀ ਲਾਉਂਦੇ ਸੀ, ਫਿਰ ਮੋਟਰ ਲਾਤੀ। ਹੁਣ ਇਹ ਸੀਚੇਵਾਲ ਮਾਡਲ ਜਿਹੜਾ ਹੈਗਾ ਛੱਬੀ ਸਾਲ ਤੋਂ ਸਾਡੇ ਪਿੰਡ ਵਿੱਚ ਸਕਸੈਸਫੁਲ ਚੱਲ ਰਿਹਾ। ਪਵਿੱਤਰ ਵੇਈ ਦੇ ਉੱਤੇ ਵੀ ਇਹ ਸੀਚੇਵਾਲ ਮਾਡਲ ਹੀ, ਤੇ ਪੰਤਾਲੀ ਕੁ ਪਿੰਡਾਂ ਦਾ ਪਾਣੀ ਪੈਂਦਾ ਸੀ, ਉਹ ਸੀਚੇਵਾਲ ਮਾਡਲ ਰਾਹੀਂ ਜਿਹੜਾ ਹੈ ਉਹ ਜਿਹੜਾ ਪਾਣੀ ਟਰੀਟ ਕਰਕੇ ਖੇਤੀ ਨੂੰ ਲਾਉਣਾ ਸ਼ੁਰੂ ਕੀਤਾ। ਜਿੱਥੇ ਜਿੱਥੇ ਐਨ ਆਰ I ਵੀਰਾਂ ਨੇ, ਖਾਸ ਕਰਕੇ ਜਿਹੜਾ ਸੀਚੇਵਾਲ ਮਾਡਲ ਆ, ਐਨ ਆਰ I ਵੀਰਾਂ ਨੇ ਜਿਹੜਾ ਹੈਗਾ ਬਹੁਤ ਪਿੰਡਾਂ ਦੇ ਵਿੱਚ ਅਪਣਾਇਆ, ਕਿਉਂਕਿ ਉਹ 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 ਜਿਹੜਾ ਪੈਸੇ ਜਿਹੜੇ ਹੈ ਸਾਰੇ ਐਨ ਆਰ ਵੀਰਾਂ ਨੇ ਲੱਗੇ ਆ। ਜਿਹੜਾ ਇਹ ਫੇਲ ਮਾਡਲ ਦੀ ਕਰਦੇ ਆ ਗੱਲ ਕਰਦੇ ਆ, ਉਹ ਮਾਡਲ ਹੈ ਥਾਪਰ ਮਾਡਲ ਫੇਲ ਹੋਇਆ ਦੋ ਹਜ਼ਾਰ ਸਤਾਰਾਂ ਦੇ ਵਿੱਚ, ਜਦੋਂ ਸ਼ਾਹਕੋਟ ਦੇ ਵਿੱਚ ਜਿਮਨੀ ਚੋਣ ਸੀ। ਉਸ ਵੇਲੇ ਤ੍ਰਿਪਤ ਬਾਜਵਾ ਉਸ ਵੇਲੇ ਦੇ ਪੰਚਾਇਤ ਮੰਤਰੀ ਸੀ, ਉਹ ਸੀਚੇਵਾਲ ਵੀ ਆਏ, ਉਹਨਾਂ ਨੇ ਹਰੀਪੁਰ ਦੇਖਿਆ, ਉੱਥੇ ਨਵਾਂ ਬਣਿਆ ਹੋਇਆ ਸੀਚੇਵਾਲ ਮਾਡਲ ਸੀ। ਉਹਨਾਂ ਨੇ ਉਹਨਾਂ ਨੂੰ ਕਾਫੀ ਪ੍ਰਮੋਟ ਵੀ ਕੀਤਾ, ਉਹਨਾਂ ਦੀਆਂ Video ਤੁਸੀਂ ਦੇਖ ਸਕਦੇ ਹੋ। ਫਿਰ ਇਹਨਾਂ ਸੋਚਿਆ ਵੀ ਆਪਾਂ ਸੀਚੇਵਾਲ ਮਾਡਲ ਨੂੰ ਸਾਰੇ ਪੰਜਾਬ 'ਚ ਲਾਗੂ ਕਰੀਏ। ਉਹਦੇ ਵਾਸਤੇ ਫਿਰ ਕਈਆਂ ਨੂੰ, ਕੁਝ ਬੰਦੇ ਵਿੱਚ ਹੁੰਦੇ ਆ, ਉਹਨਾਂ ਨੂੰ ਸੀਚੇਵਾਲ ਨਾਂ ਦੇ ਨਾਲ ਅਲਰਜੀ ਹੋਊਗੀ। ਫਿਰ ਉਹਨਾਂ ਨੇ ਕਿਹਾ ਵੀ ਚਲੋ ਥਾਪਰ ਯੂਨੀਵਰਸਿਟੀ ਨੂੰ ਕਹਿੰਦੇ ਆ। ਥਾਪਰ ਯੂਨੀਵਰਸਿਟੀ ਨੂੰ ਕਿਹਾ, ਉਹ ਸਾਡੇ ਕੋਲ ਆਏ ਉਹਨਾਂ ਦੇ ਮਾਹਰ, ਕਹਿੰਦੇ ਬਾਬਾ ਜੀ ਅਜੇ ਸੀਚੇਵਾਲ ਮਾਡਲ ਆ, ਇਹਨੂੰ ਜੇ ਅਸੀਂ ਅਪਣਾ ਲਈਏ ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਇਹ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਸਾਡੇ ਪਿੰਡਾਂ ਦੇ ਵਿੱਚੋਂ ਗੰਦਗੀ ਨਿਕਲਣੀ ਚਾਹੀਦੀ ਹੈ, ਬਦਬੂ ਖਤਮ ਹੋਣੀ ਚਾਹੀਦੀ ਹੈ, ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗੇ, ਅਸੀਂ ਖੁਸ਼ ਹਾਂ। ਉਹਨਾਂ ਨੇ ਸਾਡੇ ਕੋਲ ਲਿਖਵਾਇਆ ਵੀ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਉਹ ਲਿਖ ਕੇ ਵੀ ਦੇ ਦਿੱਤਾ ਕਿ ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜਾ ਸੀਚੇਵਾਲ ਮਾਡਲ ਆ ਉਹੀ ਥਾਪਰ ਮਾਡਲ ਆ। ਉਹਨਾਂ ਨੇ ਉਹ ਹੁਣ ਨਾਂ ਬਦਲਿਆ, ਪਰ ਇਹਨਾਂ ਨੇ ਸੀਚੇਵਾਲ ਨਹੀਂ ਬਣਾਇਆ, ਇਹਨਾਂ ਨੇ ਥਾਪਰ ਬਣਾਇਆ। ਇਹਨਾਂ ਨੇ ਬਹੁਤ ਪੈਸਾ ਜਿਹੜਾ ਹੈਗਾ ਵਿਭਾਗ ਚੋਂ ਦਿੱਤਾ, ਜਿੱਥੇ ਜਿੱਥੇ ਬਣਾਇਆ ਉਹ ਸਾਡੇ ਕੋਲ ਵੀ ਉਹਦੀਆਂ ਕੰਪਲੇਂਟਾਂ ਆਈਆਂ। ਬੀਬੀ ਭਰਾ ਜੋ ਸਾਨੂੰ ਲੈ ਕੇ ਗਏ ਪੰਜਾਂ ਚੌਂ ਪਿੰਡਾਂ ਦੇ ਵਿੱਚ ਦਿਖਾ ਲਿਆ, ਕਿਉਂਕਿ ਜਿਹੜਾ ਇਹਨਾਂ ਨੇ ਮਾਡਲ ਬਣਾਇਆ, ਇਹਨਾਂ ਦੀ ਪ੍ਰੈਜੈਂਟੇਸ਼ਨ ਸੀ ਪਟਿਆਲਾ ਵਿਖੇ, ਉੱਥੇ ਐਨਜੀ ਦੇ ਚੇਅਰਮੈਨ ਵੀ ਆਏ ਸੀ। ਜਦੋਂ ਇਹਨਾਂ ਦੇ ਅਸੀਂ ਪ੍ਰਦਰਸ਼ਨੀ ਦੇਖੀ, ਉਹਦੇ ਵਿੱਚ ਇਹਨਾਂ ਦੇ ਕਨੈਕਸ਼ਨ ਗਲਤ ਸੀਗੇ, ਉਲਟ ਸੀਗੇ ਕਨੈਕਸ਼ਨ। ਅਸੀਂ ਕਿਹਾ ਤੁਹਾਡਾ ਪੁੱਠਾ ਬਣਾਇਆ ਹੋਇਆ, ਕਹਿੰਦੇ ਜੀ ਅਸੀਂ ਇਦਾਂ ਦਾ ਬਣਾਉਂਦੇ। ਫਿਰ ਉਹਨੂੰ ਇਹਨਾਂ ਨੇ ਇੰਪਲੀਮੈਂਟ ਕੀਤਾ, ਜਿਹੜਾ ਬਣਾਇਆ ਮਾਡਲ ਹੀ ਪੁੱਠਾ ਬਣਾਇਆ। ਜਿਹੜੇ ਇਹਨਾਂ ਕੋਲ ਜਿਹੜੀ ਕਹਿੰਦੇ ਨਕਲ ਆ, ਉਹ ਵੀ ਅਕਲ ਨਾਲ ਵੱਜਦੀ ਹੈ। ਸੋ ਇਹਨਾਂ ਦਾ ਥਾਪਰ ਮਾਡਲ ਫੇਲ ਆ, ਇਹਦੀ ਇਨਕੁਆਇਰੀ ਕਰਾਉਣ। ਜਿਨ੍ਹਾਂ ਪਿੰਡਾਂ ਵਿੱਚ ਪੈਸਾ ਲੱਗ ਕੇ ਇਹਨਾਂ ਨੇ ਬਰਬਾਦ ਕੀਤਾ, ਇਹਦੇ ਜ਼ਿੰਮੇਵਾਰ ਉਹ ਆ ਜਿਨ੍ਹਾਂ ਨੇ ਪੈਸੇ ਦੇ ਕੇ ਪਿੰਡਾਂ ਦੇ ਜਿਹੜਾ ਹੈ ਬਰਬਾਦ ਕੀਤਾ। ਜਿੱਥੇ ਸੀਚੇਵਾਲ ਮਾਡਲ ਬਣਿਆ, ਅਸੀਂ ਜ਼ਿੰਮੇਵਾਰ ਬੈਠੇ ਹਾਂ, ਜਿਹੜਾ ਅਸੀਂ ਬਣਾਇਆ ਅਸੀਂ ਉਹ ਜਵਾਬਦੇਹ ਵੀ ਹੈ। ਸੋ ਇਹਦੇ ਵਾਸਤੇ ਜੇ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਵੀ ਥਾਪਰ ਮਾਡਲ ਸਾਡਾ ਫੇਲ ਹੋਇਆ, ਕਿਉਂ ਫੇਲ ਹੋਇਆ, ਉਹਦਾ ਕਾਰਨ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਜਦੋਂ ਅਸੀਂ ਸਰਕਾਰੀ ਪੈਸਾ ਦਿੰਦੇ ਆ, ਪੈਸਾ ਤਾਂ ਲੋਕਾਂ ਦਾ ਹੁੰਦਾ, ਉਹ ਪੈਸਾ ਕੋਸ਼ਿਸ਼ ਕਰਦੇ ਆ ਕਿ ਉਹ ਜਿਹੜਾ ਹੈ ਉਹ ਖਾਣ ਵਾਲੇ ਕੁਛ ਮਹਿਕਮੇ ਦੇ ਅਫਸਰ ਰਲ ਜਾਂਦੇ ਆ, ਕੁਛ ਲੀਡਰ ਸਾਹਿਬਾਨ ਰਲ ਜਾਂਦੇ ਆ, ਤੇ ਉੱਥੇ ਪਿੰਡ ਵਿੱਚ ਕੁਛ ਵੀ ਨਹੀਂ ਲੱਗਦਾ। ਜਦੋਂ ਪੈਸਾ ਅਸੀਂ ਖਾ ਹੀ ਲਵਾਂਗੇ, ਮਾੜੇ ਪੈਪ ਪਾਵਾਂਗੇ, ਮਾੜਾ ਮਿਸਤਰੀ ਲਾਵਾਂਗੇ, ਪਾਣੀ ਉਹ ਚੱਲਦਾ ਹੀ ਨਹੀਂ, ਉਹ ਸਾਰੇ ਬੰਦ। ਸੋ ਇਸ ਵਾਸਤੇ ਉਹਦੇ ਜ਼ਿੰਮੇਵਾਰ ਵੀ ਕਰਪਸ਼ਨ ਆ। ਸੋ ਇਸ ਵਾਸਤੇ ਜਿਹੜਾ ਉਹਨਾਂ ਨੂੰ ਪਹਿਲਾਂ ਇਹਦੇ ਬਾਰੇ ਸਮਝ ਲੈਣਾ ਸੀ, ਸਾਡੇ ਨਾਲ ਗੱਲ ਕਰ ਲੈਂਦੇ, ਅਸੀਂ ਉਹਨੂੰ ਦੱਸ ਦਿੰਦੇ ਵੀ ਥਾਪਰ ਮਾਡਲ ਕਿੱਥੇ ਕਿੱਥੇ ਬਣਿਆ, ਸੀਚੇਵਾਲ ਮਾਡਲ ਕਿੱਥੇ ਕਿੱਥੇ ਬਣਿਆ। ਇਹਨਾਂ ਨੇ ਥਾਪਰ ਮਾਡਲ ਲਾਗੂ ਕੀਤਾ, ਥਾਪਰ ਮਾਡਲ ਪਿੰਡਾਂ 'ਚ ਬਣਾਇਆ, ਉਹ ਫੇਲ ਹੋਇਆ, ਉਹਦੇ ਜਵਾਬਦੇਹ ਵੀ ਇਹ ਆ।
ਸਿੱਖਿਆ ਨੂੰ ਲੈ ਕੇ ਬਾਬਾ ਜੀ, ਤੁਹਾਡੀ ਸਿੱਖਿਆ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ, ਉਹਦੇ ਬਾਰੇ।
ਅਸੀਂ ਤਾਂ ਕਦੇ ਕਿਹਾ ਹੀ ਨਹੀਂ, ਅਸੀਂ ਤਾਂ ਵੀ ਅਸੀਂ ਇੰਜੀਨੀਅਰ ਆ ਕੋਈ, ਜਾਂ ਅਸੀਂ ਕੋਈ ਪੜ੍ਹਾਈ ਕੀਤੀ, ਅਸੀਂ ਬੀਏ ਸੈਕੰਡ ਈਅਰ ਚੋਂ ਹਟ ਗਏ ਸੀ। ਹਾਂ, ਸਾਨੂੰ ਪਟਿਆਲਾ ਯੂਨੀਵਰਸਿਟੀ ਨੇ ਡੀਐਲਐਡ ਦੀ ਡਿਗਰੀ ਦਿੱਤੀ ਆ।